ਪੀਰਾਂ ਫਕੀਰਾਂ ਦਾ ਸ਼ਹਿਰ ਨਕੋਦਰ, ਜਿਹੜਾ ਆਏ ਦਿਨ ਸਰਕਾਰੀ ਅਧਿਕਾਰੀਆਂ ਦੀ ਅਣਗਹਿਲੀਆਂ ਕਾਰਨ ਚਰਚਿਤ ਰਹਿੰਦਾ ਹੈ ਅਤੇ ਲੋਕਲ ਪੱਤਰਕਾਰਾਂ ਵੱਲੋਂ ਇਸ ਸਬੰਧੀ ਖਬਰਾਂ ਆਏ ਦਿਨ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਹਨ, ਪਰ ਫਿਰ ਵੀ ਸਰਕਾਰੀ ਮੁਲਾਜ਼ਮਾਂ ਦੇ ਕੰਨਾਂ ਉੱਪਰ ਕਦੀ ਵੀ ਜੂੰ ਨਹੀਂ ਸਰਕਦੀ ਦਿਸਦੀ ਹੈ। ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਸ਼ਹਿਰ ਦੇ ਵਿੱਚ ਜਿੱਥੇ ਇੱਕ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਤੇ ਜ਼ਿਲ੍ਹੇ ਦੇ ਐਸਐਸਪੀ ਪੁਲਿਸ ਦਿਹਾਤੀ ਦੀ ਅਗਵਾਈ ਹੇਠ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਵਾਉਣ ਲਈ ਨਕੋਦਰ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਜਾ ਰਿਹਾ ਸੀ, ਉੱਥੇ ਹੀ ਉਸੇ ਹੀ ਟਾਈਮ ਨਕੋਦਰ ਤੋਂ ਮਹਿਤਪੁਰ ਨੂਰਮਹਿਲ ਟੀ ਪੁਆਇੰਟ ਤੇ ਸਾਰੀਆਂ ਹੀ ਸੜਕਾਂ ਉੱਪਰ 2-2 ਕਿਲੋਮੀਟਰ ਲੰਬੀਆਂ ਗੱਡੀਆਂ ਦੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਸਨ। ਇਸ ਦੇ ਵਿੱਚ ਸਭ ਤੋਂ ਵੱਡੀ ਅਣਗਹਿਲੀ ਨਕੋਦਰ ਸਿਟੀ ਥਾਣੇ ਦੇ ਥਾਣਾ ਮੁਖੀ ਦੀ ਦੇਖਣ ਨੂੰ ਮਿਲਦੀ ਹੈ, ਜਦੋਂ ਉਸ ਨੂੰ ਮੌਕੇ ਤੋਂ ਫੋਨ ਉੱਤੇ ਜਾਣਕਾਰੀ ਦੇਣ ਦੇ ਬਾਵਜੂਦ ਵੀ ਉਸ ਵੱਲੋਂ ਕੋਈ ਟ੍ਰੈਫਿਕ ਮੁਲਾਜ਼ਮ ਮੌਕੇ ਤੇ ਨਹੀਂ ਭੇਜਿਆ ਗਿਆ। ਪਤਾ ਇਹ ਵੀ ਲੱਗ ਰਿਹਾ ਹੈ ਕਿ ਜਿਸ ਟਾਈਮ ਆਮ ਲੋਕ ਅਤੇ ਸਕੂਲੀ ਬੱਚੇ ਜਾਮ ਵਿੱਚ ਫਸੇ ਹੋਏ ਪਾਣੀ ਨੂੰ ਤਰਸੇ ਹੋਏ ਸਨ, ਉਸ ਟਾਈਮ ਥਾਣਾ ਮੁਖੀ ਨਕੋਦਰ ਆਪਣੇ ਸੀਨੀਅਰ ਅਧਿਕਾਰੀਆਂ ਦੀ ਆਓ ਭਗਤ ਕਰਨ ਲੱਗੇ ਹੋਏ ਸਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਚੌਂਕ ਵਿੱਚ ਜਾਮ ਲੱਗਣਾ ਰੋਜ਼ ਦੀ ਗੱਲ ਹੈ ਅਤੇ ਆਉਣ ਜਾਣ ਵਾਲਿਆਂ ਨੂੰ ਹਰ ਰੋਜ਼ ਇਸ ਸਮੱਸਿਆ ਨੂੰ ਝੱਲਣਾ ਪੈਂਦਾ ਹੈ, ਪਰ ਨਕੋਦਰ ਸਿਟੀ ਥਾਣੇ ਦੀ ਪੁਲਿਸ ਨੂੰ ਇਸ ਸਬੰਧੀ ਕੋਈ ਵੀ ਜਾਣਕਾਰੀ ਨਹੀਂ ਹੁੰਦੀ ਹੈ ਅਤੇ ਜੇਕਰ ਕੋਈ ਦੇਸ਼ ਸੇਵਕ ਇਸ ਸਬੰਧੀ ਜਾਣਕਾਰੀ ਥਾਣਾ ਮੁਖੀ ਨੂੰ ਦੇ ਵੀ ਦਿੰਦਾ ਹੈ ਤਾਂ ਥਾਣਾ ਮੁਖੀ ਸੁਣ ਕੇ ਵੀ ਅਣਸੁਣੀ ਕਰ ਦਿੰਦੇ ਹਨ।
ਹਾਂਜੀ, ਸਤਿ ਸ਼੍ਰੀ ਅਕਾਲ।
ਵੀਰੇ, ਲੋਕਲ ਇੱਥੋਂ ਦੇ ਹੀ ਆ?
ਹਾਂਜੀ ਹਾਂਜੀ।
ਵੀਰੇ, ਇਹ ਸਮੱਸਿਆ ਰੋਜ਼ ਦੀ ਹੈ ਕਿ ਕਦੀ ਕਦੀ?
ਬਸ ਲਗਭਗ ਰੋਜ਼ ਦੀ ਹੈ।
ਤੁਹਾਨੂੰ ਤਾਂ ਯਾਰ ਬੜੀ ਦਿੱਕਤ ਆਉਂਦੀ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਦੇਖੋ, ਸਾਈਡਾਂ ਦੇ ਉੱਤੇ ਪਾਣੀ ਖੜਾ ਹੈ ਗੰਦੇ।
ਨਹੀਂ, ਵਾਕਈ ਬਹੁਤ ਸਮੱਸਿਆ ਹੈ। ਇਹ ਤਾਂ ਕਈ ਵਾਰੀ ਕਹਿ ਚੁੱਕੇ ਕਿ ਨਕੋਦਰ ਟ੍ਰੈਫਿਕ ਦੀ ਸਮੱਸਿਆ ਬਹੁਤ ਵਧੀ ਜਾਂਦੀ ਹੈ। ਚਾਹੇ ਆਹਾ ਰੋਡ ਹੈ, ਚਾਹੇ ਸਬਜ਼ੀ ਮੰਡੀ, ਚਾਹੇ ਅੰਬੇਦਕਰ ਚੌਂਕ, ਚਾਹੇ ਨੂਰਮਹਿਲ ਰੋਡ, ਚਾਹੇ ਸ਼ੰਕਰ ਰੋਡ, ਸਾਰੇ ਬੰਨੇ ਰਸ਼ ਹੀ ਰਸ਼।
ਵੀ ਜੇ ਕਿਸੇ ਨੇ ਆਪਣੇ ਕੰਮ ਜਾਣਾ ਆ, ਉਹਨੂੰ ਬੜੀ ਸਮੱਸਿਆ ਆ।
ਕੋਈ ਐਂਬੂਲੈਂਸ ਫਸ ਸਕਦੀ ਆ, ਕੋਈ ਕਿਸੇ ਨੂੰ ਬਹੁਤ ਜ਼ਿਆਦਾ ਜ਼ਰੂਰੀ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਪਹੁੰਚਣਾ ਜ਼ਰੂਰੀ ਹੈ ਹਰੇਕ ਜਗ੍ਹਾ। ਪਰ ਇਹ ਪ੍ਰੋਬਲਮ ਬਹੁਤ, ਮਤਲਬ ਹੁਣ ਥੋੜੇ 4-5 ਮਹੀਨੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ ਹੈ।
ਕੀ ਕਹਿਣਾ ਚਾਹੁੰਦੇ ਇਸ ਬਾਰੇ, ਇਸ ਸਮੱਸਿਆ ਬਾਰੇ, ਜਾਂ ਕਿ ਕਿਸੇ ਉੱਚ ਸੀਨੀਅਰ ਅਧਿਕਾਰੀ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ, ਨਕੋਦਰ ਜਿਹੜੇ ਸੀਨੀਅਰ ਅਧਿਕਾਰੀ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਇੱਕ ਤਾਂ ਸਿਕਿਉਰਿਟੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਨਾ, ਚੋਰੀਆਂ ਚੂਰੀਆਂ ਇੱਦਾਂ ਹੁੰਦੀਆਂ, ਕਿੱਥੇ ਮਰਜ਼ੀ ਜਿਹਨੂੰ ਮਰਜ਼ੀ ਘੇਰ ਕੇ ਖੜ ਜਾਂਦੇ ਆ।
ਬਿਲਕੁਲ।
ਤੇ ਇੱਕ ਆਹ ਟ੍ਰੈਫਿਕ ਦੀ ਸਮੱਸਿਆ ਤੇ ਤਾਂ ਜ਼ਿਆਦਾ ਹੀ ਹੈ ਨਾ, ਇਹ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਕਿ ਜਿਹੜੇ ਬੰਦਾ ਨਿਊਲੀ ਡਰਾਈਵਿੰਗ ਸਿੱਖੇ, ਉਹ ਲਈ ਤਾਂ ਬਹੁਤ ਔਖਾ ਲੰਘਣਾ, ਉਹ ਤਾਂ ਵਿਚਾਰਾ ਘਰੋਂ ਹੀ ਨਹੀਂ ਨਿਕਲਦਾ ਡਰਦਾ।
ਇੱਕ ਜਿਹੜੇ ਬੰਦੇ ਮੰਨ ਲਓ ਕਿਤੇ ਤੁਸੀਂ ਆ, ਤੁਹਾਨੂੰ ਬਹੁਤ ਜ਼ਿਆਦਾ ਸਮੱਸਿਆ ਆ।
ਸਾਨੂੰ ਵੀ ਸਮੱਸਿਆ।
ਕਿਉਂਕਿ ਹੁਣ ਦੇਖੋ, ਇੱਥੋਂ ਤੁਰ ਕੇ ਜਾਣ ਨੂੰ ਤਾਂ ਥਾਂ ਨਹੀਂ ਹੈਗਾ ਤੇ ਤੁਸੀਂ ਵਿੱਚ ਦੀ ਲੰਘਣਾ, ਕਿੰਨੀ ਸਮੱਸਿਆ।
ਕਿਉਂਕਿ ਜਿੱਦਾਂ ਇਲੈਕਟ੍ਰੋਨਿਕ ਹੈ, ਕਈ ਵਾਰੀ ਜਲਦੀ, ਮਤਲਬ ਜਲਦੀ ਨਹੀਂ ਸਟਾਰਟ ਹੁੰਦੀਆਂ, ਜਲਦੀ ਪਿੱਛੇ ਨੂੰ ਪ੍ਰੋਬਲਮ ਆਉਂਦੀ ਆ। ਮਤਲਬ ਇਹ ਟ੍ਰੈਫਿਕ ਦੀ ਜਿਹੜੀ ਇਸ ਟਾਈਮ ਨਕੋਦਰ ਦੀ ਸਮੱਸਿਆ ਹੈ, ਮੇਨ ਮੇਨ ਪ੍ਰਾਇਓਰਟੀ ਤੇ ਟੌਪ ਮਤਲਬ ਸਮੱਸਿਆ, ਜਿਹਦੇ ਪਿੱਛੇ ਕੋਈ ਧਿਆਨ ਪਤਾ ਨਹੀਂ ਹੈ ਹੀ ਨਹੀਂ।
ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ। ਜਿਸ ਤਰ੍ਹਾਂ ਉਹ ਲੋਕ ਸਭਾ ਇਲੈਕਸ਼ਨ ਵੀ ਆ ਰਹੇ ਆ, ਜੇਕਰ ਕੋਈ ਨੁਮਾਇੰਦਾ ਸਾਡੇ ਏਰੀਆ ਵਿੱਚੋਂ ਜਿੱਤਦਾ ਆ ਤੇ ਸਭ ਤੋਂ ਪਹਿਲੀ ਸਮੱਸਿਆ ਉਹਨੂੰ ਇਹ ਚੀਜ਼ ਦਾ ਹੱਲ।
ਟ੍ਰੈਫਿਕ ਮੇਨ ਇਹੀ ਟ੍ਰੈਫਿਕ ਦੀ ਸਮੱਸਿਆ ਵੀ ਇਹਦਾ ਹੱਲ ਹੋਣਾ ਚਾਹੀਦਾ, ਕਿਉਂਕਿ ਲਾਲ ਬਾਦਸ਼ਾਹ ਮੁਰਾਦ ਸ਼ਾਹ ਦੇ ਡੇਰੇ ਹੋਣ ਕਰਕੇ ਤੇ ਥੋੜਾ ਇੱਕ ਕਾਲਜ ਯੂਨੀਵਰਸਿਟੀ ਹੋਣ ਕਰਕੇ, ਮੇਨ ਆਈਲੈਟ ਸੈਂਟਰ ਹੋਣ ਕਰਕੇ ਰਸ਼ ਪੈਂਦਾ ਬਹੁਤ ਆ। ਤੇ ਇਹ ਹੁਣ ਜ਼ਰੂਰ ਇਹਨੂੰ ਦੇਖਣਾ ਚਾਹੀਦਾ ਸਰਕਾਰ ਨੂੰ ਇਹ, ਕਿਉਂਕਿ ਉਹ ਪਤਾ ਨਹੀਂ ਕਿਸੇ ਹਾਦਸੇ ਦੀ ਵੇਟ ਕਰਦੇ ਨੇ, ਕਿਸ ਚੀਜ਼ ਦੀ ਵੇਟ ਕਰਦੇ, ਕਿਉਂਕਿ ਹਰੇਕ ਦੀ ਜਿਹੜੀ ਪ੍ਰਾਪਰਟੀ ਹੈ, ਲਾਈਫ ਉਹਦੀ ਆ ਵੈਲਿਊ ਆ। ਹੁਣ ਤੇ ਧਿਆਨ ਦੇਣਾ ਚਾਹੀਦਾ। ਸਰ, ਦੇਖੋ ਕੀ ਹਾਲ ਆ, ਮਤਲਬ ਲੰਘਣਾ ਬੜਾ ਔਖਾ ਆ।
ਓਕੇ ਸਰ। ਸੋ ਸਰ, ਲੰਬੀਆਂ ਕਤਾਰਾਂ ਨੂਰਬਾਗ ਰੋਡ ਦੇ ਉੱਤੇ ਲੱਗੀਆਂ ਹੋਈਆਂ ਨੇ, ਨਕੋਦਰ ਦੇ ਵਿੱਚ ਆਪਾਂ ਮੌਜੂਦ ਹਾਂ। ਕਾਫੀ ਲੰਬੇ ਟਾਈਮ ਤੋਂ ਆਪਾਂ ਦੇਖ ਰਹੇ ਹਾਂ ਵੀ ਇੱਥੇ ਕਾਫੀ ਰਸ਼ ਆ, ਕਾਫੀ ਲੋਕਾਂ ਨੂੰ ਦਿੱਕਤ ਆ ਰਹੀ ਆਉਣ ਜਾਣ ਦੇ ਵਿੱਚ। ਤੁਸੀਂ ਵੀ ਇੱਥੇ ਮੌਕੇ ਦੇ ਨਾਲ ਖੜੇ ਆ, ਇੱਥੇ ਕੀ ਤੁਹਾਡਾ ਮਤਲਬ ਗੱਡੀ ਗੁੱਡੀ ਫਸੀ ਹੋਈ ਹੈ ਕਿੱਦਾਂ ਹੈ?
ਮੈਂ ਉਹੀ ਹੈ ਜੀ, ਮੈਂ ਖੁਦ ਡੀਐਸਪੀ ਦਫ਼ਤਰ ਜਾਣਾ ਸੀ ਨਕੋਦਰ, ਗੱਡੀ ਅੱਧਾ ਕਿਲੋਮੀਟਰ ਪਿੱਛੇ ਛੱਡ ਕੇ ਆਏ ਕਿਉਂਕਿ ਜਾਮ ਦੇ ਕਰਕੇ। ਮੌਕੇ ਤੇ ਐਸਐਚਓ ਨਕੋਦਰ ਸਿਟੀ ਨੂੰ ਸੂਚਿਤ ਵੀ ਕੀਤਾ ਗਿਆ। ਮੈਂ ਕਿਹਾ 20 ਮਿੰਟ ਹੋ ਗਏ, ਅਜੇ ਤੱਕ ਨਾ ਕੋਈ ਇੱਥੇ ਐਸਐਚਓ ਆਇਆ, ਨਾ ਹੀ ਕੋਈ ਮੁਲਾਜ਼ਮ ਆਇਆ। ਤੁਸੀਂ ਦੇਖ ਸਕਦੇ ਹੋ, ਮੇਰਾ ਖਿਆਲ ਆ ਵੀ 2-2 ਕਿਲੋਮੀਟਰ ਲੰਬੀਆਂ ਲਾਈਨਾਂ ਹੈਗੀਆਂ।
ਬਿਲਕੁਲ ਜੀ।
ਤੇ ਹੋਰ ਤੁਸੀਂ ਦੇਖੋ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਆ ਵੀ ਕਿਸੇ ਵੀ ਗੱਡੀ ਨੂੰ ਕਾਲੀ ਫਿਲਮ ਜਾਂ ਜਿਹੜੇ ਪਰਦੇ ਹੁੰਦੇ ਨੇ, ਆਪਣੇ ਸਾਹਮਣੇ ਗੱਡੀ ਖੜੀ ਆ, ਯੈਲੋ ਪਲੇਟ ਆ, ਟੈਕਸੀ ਜਿਹੜੀ ਚੱਲਦੀ ਆ, ਉਹਦੇ ਸ਼ੀਸ਼ੇ ਕਾਲੇ ਆ ਤੇ ਕੋਈ ਵੀ ਇੱਥੇ ਦੇਖਣ ਵਾਲਾ ਹੈ ਨਹੀਂਗਾ, ਹਨਾ?
ਸਨਸ਼ੇਡ, ਸਨਸ਼ੇਡ। ਬਿਲਕੁਲ ਜੀ, ਬਿਲਕੁਲ। ਕੋਈ ਰੋਕ ਟੋਕ ਹੈ ਨਹੀਂ ਕੋਈ।
ਮੈਂ ਕਿਹਾ ਕੋਈ ਰੋਕ ਟੋਕ ਹੈ ਨਹੀਂ। ਇੱਥੇ ਜ਼ਿਆਦਾਤਰ ਨਕੋਦਰ 'ਚ ਇਹ ਹੁੰਦਾ ਵੀ ਜਿਸ ਦਿਨ ਵੀਰਵਾਰ ਹੁੰਦਾ ਨਾ, ਉਸ ਦਿਨ ਜਾਮ ਜ਼ਰੂਰ ਲੱਗਦਾ।
ਓਕੇ।
ਤੇ ਰੌਲਾ ਇਹੀ ਹੁੰਦਾ ਵੀ ਕੋਈ ਇੱਥੇ ਕੰਟਰੋਲ ਨਹੀਂ ਕਰਦਾ। ਤੇ ਅੱਜ ਜਿਹੜੇ ਹਾਲਾਤ ਆ, ਮੇਰਾ ਖਿਆਲ ਆ ਵੀ
ਵੱਧ ਤੋਂ ਬੱਤਰ ਹਾਲਾਤ ਹੈ ਅੱਜ ਤਾਂ।
ਅੱਧਾ ਘੰਟਾ ਪਹਿਲਾਂ ਆਪਾਂ ਆਏ ਸੀ, ਉਦੋਂ ਹੀ ਐਸਐਚਓ ਸਿਟੀ ਨੂੰ ਫੋਨ ਕੀਤਾ ਨਕੋਦਰ ਨੂੰ, ਤੇ ਉਹੋ ਜਿਹੇ ਹਾਲਾਤ ਹੀ ਆ।
ਹੂੰ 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 ਬਿਲਕੁਲ। ਪਿੱਛੇ ਡਰਾਈਵਰ ਨਾਲ ਗੱਲ ਕੀਤੀ, ਕਹਿੰਦਾ ਜੀ 1.5 ਘੰਟੇ ਤੋਂ ਉੱਤੇ ਹੋ ਗਿਆ ਲਾਈਨ ਦੇ ਵਿੱਚ ਲੱਗੇ ਨੂੰ, ਇੱਧਰ ਧੱਕੇ ਖਾ ਖਾ ਕੇ ਗਾਂਹ ਨੂੰ ਆ ਰਹੇ ਆ।
ਬਿਲਕੁਲ, ਦੇਖੋ ਹਾਲਾਤ ਬਦ ਤੋਂ ਬੱਤਰ ਆ।
ਜਦ ਕਿ
ਉਹ ਇੱਕ ਮੇਰੇ ਖਿਆਲ ਟੈਂਕਰ ਹੈਗਾ, ਉਹ ਖਰਾਬ ਹੋਇਆ, ਚੌਂਕ 'ਚ ਖੜਾ ਹਨਾ, ਦਿਖਾਓ ਜੀ ਵਿੱਚ ਜਿਹੜਾ ਚੌਂਕ ਦੇ ਵਿੱਚ ਖੜਾ।
ਆਪ ਤੁਸੀਂ ਦੇਖ ਸਕਦੇ ਹੋ, ਦਿਖਾ ਦਿਓ ਇੱਕ ਵਾਰੀ ਟੈਂਕਰ ਦੇ, ਦੇਖੋ ਕੀ ਹਾਲਾਤ ਨੇ ਤੇ ਕੋਈ ਵੀ ਇਹਨੂੰ ਕੰਟਰੋਲ ਕਰਨ ਵਾਸਤੇ ਮੌਕੇ ਦੇ ਉੱਤੇ ਮੌਜੂਦ ਨਹੀਂ ਹੈ।
ਮੰਨ ਲਓ ਪੁਲਿਸ ਦਾ ਇਹ ਹਾਲ ਆ ਵੀ ਸੱਦੇ ਤੇ ਕੋਈ ਤਾਂ ਵੀ ਨਹੀਂ ਕੋਈ ਆਉਂਦਾ ਹੈਗਾ ਹਨਾ।
ਯਾਨੀ ਕਿ ਇਹ ਸਮੱਸਿਆ ਸ਼ਹਿਰ ਦੀ ਹੈ ਤੇ ਨਿੱਤ ਦੀ ਸਮੱਸਿਆ ਹੈ, ਕੋਈ ਨਵੀਂ ਨਹੀਂ ਹੈਗੀ।
ਡੇਲੀ ਡੇਲੀ ਦਾ ਹਾਲ ਹੈ ਜੀ।
ਹਾਂ,
ਅਸੀਂ ਜਿਸ ਦਿਨ ਵੀ ਨਕੋਦਰ ਆਈਏ, ਇੱਥੇ ਘੰਟਾ ਦਾ ਜ਼ਰੂਰ ਖਰਾਬ ਹੋਣਾ, ਘੰਟਾ ਦਾ ਕਿਤੇ ਗਿਆ ਨਹੀਂ ਹੈਗਾ, ਤੇ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਆਪ ਦੁਪਹਿਰ ਦਾ ਟਾਈਮ ਹੈ, ਸਕੂਲਾਂ ਤੋਂ ਛੁੱਟੀ ਹੋਈ ਆ, ਉਹ ਵੀ ਬੱਚੇ ਫਸੇ ਹੋਏ ਆ।
ਬਿਲਕੁਲ, ਬੱਚੇ ਦੇਖੋ ਬੱਸਾਂ 'ਚ ਬੈਠੇ ਗਰਮੀ ਦੇ ਵਿੱਚ ਹਨਾ, ਉਹਨਾਂ ਦੇ ਪੇਰੈਂਟਸ ਉਡੀਕਦੇ ਹੋਊਗੇ ਅੱਡਿਆਂ ਤੇ ਜਿੱਥੇ ਬੱਚਿਆਂ ਨੂੰ ਉਤਰਨਾ ਹੁੰਦਾ, ਪਰ ਇੱਥੇ ਕਿਸੇ ਨੂੰ ਕੋਈ ਫਿਕਰ ਨਹੀਂ, ਵਰਦੀਆਂ ਪਾ ਲੈਂਦੇ ਆ ਤੇ ਗੱਡੀਆਂ 'ਚ ਏਸੀਆਂ 'ਚ ਬਹਿ ਜਾਂਦੇ ਆ।
ਬਿਲਕੁਲ। ਹਾਂਜੀ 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 ਬਿਲਕੁਲ। ਵੱਡੇ ਵੱਡੇ ਟਰੱਕਾਂ ਵਾਲੇ ਵੀਰ ਵੀ ਸਾਡੇ ਇੱਥੇ ਮੌਜੂਦ ਨੇ, ਉਹ ਵੀ ਫਸੇ ਹੋਏ ਨੇ। ਡਰਾਈਵਰ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਫਸਿਆਂ ਨੂੰ?
ਇਹਦਾ ਬਾਈ ਹੋ ਗਿਆ 1.5 ਘੰਟਾ, 1.5 ਤੋਂ 2 ਘੰਟੇ ਹੋ ਗਏ।
ਕਿੰਨੀ ਕੁ ਦਿੱਕਤ ਆਉਂਦੀ ਆ ਅੱਜ ਦਾ ਰੋਡ ਦਾ, ਤੇ ਇੱਥੇ ਅਕਸਰ ਕਿੰਨੀ ਕੁ ਪ੍ਰੋਬਲਮ ਰਹਿੰਦੀ ਆ?
ਇੱਥੇ ਪ੍ਰੋਬਲਮ ਆ, ਅੱਗੇ ਤਾਂ ਕਿਤੇ ਮੈਂ ਤਾਂ ਵੇਖੀ ਨਹੀਂ ਬਾਈ, ਅੱਜ ਪਹਿਲਾ ਚੱਕਰ ਹੀ ਆ, ਲੰਘਦਾ ਮੈਂ ਡੇਲੀ ਆ।
ਅੱਛਾ, ਮੁਲਾਜ਼ਮ ਹੁੰਦੇ ਤੇ ਰਾਤ ਇੱਥੇ ਟ੍ਰੈਫਿਕ ਕੰਟਰੋਲ ਨੂੰ ਕਿ ਨਹੀਂ ਕਦੀ?
ਟ੍ਰੈਫਿਕ ਮੈਂ ਨਹੀਂ ਵੇਖਿਆ ਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਵੀ 1.5 ਘੰਟਾ ਹੋ ਗਿਆ ਫਸਿਆਂ ਨੂੰ, ਕੋਈ ਇੱਥੇ ਮੁਲਾਜ਼ਮ ਆਉਣ, ਕੋਈ ਵੇਖਣ ਕਦੋਂ ਦੇ ਪਏ, ਉਦੋਂ ਦੇ ਆਏ ਹੁੰਦੇ ਜਾਮ ਖੁੱਲ ਜਾਣਾ ਸੀਗਾ।
ਕੰਮ ਵਾਲੇ ਬੰਦੇ ਨੇ ਆਪਣੀ ਡਿਊਟੀ ਤੇ ਵੀ ਜਾਣਾ ਹੁੰਦਾ, ਮੋਹਰੇ ਕੰਮ ਨਿਬੇੜਨੇ ਹੁੰਦੇ ਆ।
ਉਹੀ ਤਾਂ ਗੱਲ ਹੈ ਜੀ, ਡੇਢ ਰੋਟੀ ਵੀ ਨਹੀਂ ਖਾਧੀ, ਭੁੱਖੇ ਆ ਸਵੇਰ ਦੇ।
ਹਾਂ ਹਾਂ ਹਾਂ।
ਮੁਸ਼ਕਲ ਆਉਂਦੀ ਹੈ ਜੀ।
ਮੁਸ਼ਕਲ ਆਉਂਦੀ ਹੈ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਮੈਮ ਟ੍ਰੈਫਿਕ ਬਾਰੇ?
ਟ੍ਰੈਫਿਕ ਕਰਾਉਣਾ ਚਾਹੀਦਾ ਸੈੱਟ, ਇੱਥੇ ਡਿਊਟੀ ਹੋਣੀ ਚਾਹੀਦੀ ਆ। ਇੰਨਾ ਜਿਹੜਾ ਅਸੀਂ ਹੁਣ ਘੰਟਾ ਇੱਕ ਫਸੇ ਹੋਏ ਆ, ਹੌਲੀ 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 ਹੁਣ ਖੁੱਲਿਆ ਆ ਹੁਣ।
ਓਕੇ ਜੀ, ਓਕੇ। ਲਾਈਵ ਤਸਵੀਰਾਂ, ਕਿੱਦਾਂ ਟ੍ਰੈਫਿਕ ਜਾਮ ਹੋਇਆ ਪਿਆ ਆ। ਇੱਧਰ ਵੀ ਲੰਬੀਆਂ ਕਤਾਰਾਂ ਆ ਤੇ ਇੱਧਰ ਵੀ ਲੰਬੀਆਂ ਕਤਾਰਾਂ ਨੇ ਤੇ ਸਾਡੇ ਬੈਕ ਸਾਈਡ ਤੇ ਵੀ ਲੋਕੀ ਬਿਲਕੁਲ ਪਰੇਸ਼ਾਨ ਨੇ। ਦੁਪਹਿਰ ਦਾ ਸਮਾਂ ਆ ਤੇ ਲੋਕੀ ਆਪਣੇ ਕੰਮਾਂ ਕਾਰਾਂ ਤੋਂ ਜਾਂ ਸਕੂਲਾਂ ਤੋਂ ਆ ਰਹੇ ਨੇ। ਦੇਖ ਸਕਦੇ ਆ ਕਿਸ ਤਰ੍ਹਾਂ ਲੰਬੀਆਂ ਕਤਾਰਾਂ ਲੱਗੀਆਂ। ਮੈਂ ਇੱਕ ਵਾਰੀ ਦਿਖਾਉਣਾ ਚਾਹੁੰਦਾ, ਇੱਧਰ ਵੀ ਦੇਖੋ। ਪਰ ਇੱਥੇ ਮੌਕੇ ਤੇ ਕੋਈ ਵੀ ਨਾ ਤਾਂ ਪੁਲਿਸ ਮੁਲਾਜ਼ਮ ਮੌਜੂਦ ਆ ਤੇ ਨਾ ਹੀ ਪ੍ਰਸ਼ਾਸਨ ਨੇ ਕੋਈ ਖਾਸ ਪ੍ਰਬੰਧ ਕੀਤੇ ਨੇ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ। ਉਹ ਲਾਈਵ ਤਸਵੀਰਾਂ ਨਕੋਦਰ ਤੋਂ ਨੂਰਮਹਿਲ ਸ਼ਹਿਰ ਦੇ ਰੋਡ ਦੀਆਂ। ਲੰਬਾ ਜਾਮ ਲੱਗਾ ਹੈ ਤੇ ਆਮ ਸਵਾਰੀਆਂ ਨੂੰ ਦਿੱਕਤ ਆ ਰਹੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਫੈਮਿਲੀ ਵਾਲੇ ਆ, ਕੋਈ ਕੰਮਾਂ ਕਾਰਾਂ ਵਾਲਾ ਆ, ਜਿਹੜਾ ਕਿ ਰੋਜ਼ਾਨਾ ਇੱਥੇ ਪਰੇਸ਼ਾਨ ਹੋ ਰਹੇ ਨੇ।